NEWS 28 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸ੍ਰੀ ਦੁਰਗਾ ਸਪਤਸਤੀ ਚੰਡੀ ਮੰਦਰ ਫਾਊਂਡੇਸ਼ਨ ਵੱਲੋਂ ਇੱਕ ਸਮਾਗਮ ਸ੍ਰੀ ਰਵਿਦਾਸ ਮੰਦਰ ਮਲੇਰਕੋਟਲਾ ਅੰਬੇਡਕਰ ਚੌਂਕ ਵਿਖੇ ਕਰਵਾਇਆ ਗਿਆ, ਜਿਸ ਵਿੱਚ ਦੁਰਗਾ ਸਪਤਸਤੀ ਚੰਡੀ ਮੰਦਰ ਫਾਊਂਡੇਸ਼ਨ ਦੇ ਬੋਰਡ ਆਫ ਡਾਇਰੈਕਟਰ ਦੇ ਚੇਅਰਮੈਨ ਸ੍ਰੀ ਜੈਦੇਵ ਲਖਵਿੰਦਰ ਖਨੌੜਾ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ, ਜਿੱਥੇ ਇਲਾਕੇ ਦੇ ਪਤਵੰਤੇ ਸੱਜਣਾਂ ਦੀ ਹਾਜ਼ਰੀ ਦੇ ਵਿੱਚ ਸ੍ਰੀ ਰਾਮ ਲਾਲ ਵਾਸੀ ਮਲੇਰਕੋਟਲਾ ਨੂੰ ਸ੍ਰੀ ਦੁਰਗਾ ਸਪਤਸਤੀ ਚੰਡੀ ਮੰਦਰ ਫਾਊਂਡੇਸ਼ਨ ਦਾ ਜ਼ਿਲ੍ਹਾ ਮਲੇਰਕੋਟਲਾ ਦਾ ਪ੍ਰਧਾਨ ਨਿਯੁਕਤ ਕੀਤਾ। ਪ੍ਰਧਾਨ ਬਲਾਕ ਅਮਰਗੜ੍ਹ ਸ੍ਰੀ ਦੇਸਰਾਜ ਅਤੇ ਪ੍ਰਧਾਨ ਬਲਾਕ ਅਹਿਮਦਗੜ੍ਹ ਮੰਡੀ ਜਗਤਾਰ ਸਿੰਘ ਜੀ ਵਾਸੀ ਮਾਨਕੀ ਵੱਲੋਂ ਸ੍ਰੀ ਦੁਰਗਾ ਸਪਤਸਤੀ ਚੰਡੀ ਮੰਦਰ ਫਾਊਂਡੇਸ਼ਨ ਦੇ ਬੋਰਡ ਆਫ ਡਾਇਰੈਕਟਰ ਦੇ ਚੇਅਰਮੈਨ ਸ੍ਰੀ ਜੈਦੇਵ ਲਖਵਿੰਦਰ ਖਨੌੜਾ ਜੀ ਅਤੇ ਇਹਨਾਂ ਸਾਰੇ ਟੀਮ ਦਾ ਅਤੇ ਇਲਾਕੇ ਦੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਮਲੇਰਕੋਟਲਾ ਤੋਂ NEWS 28 TV Punjab ਲਈ ਸਰਬਜੀਤ ਸਿੰਘ ਰਟੋਲਾ ਦੀ ਵਿਸ਼ੇਸ਼ ਰਿਪੋਰਟ। ਸਾਡਾ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ।
ਸ੍ਰੀ ਦੇਸਰਾਜ ਜੀ।
ਦੇਸਰਾਜ ਜੀ, ਅੱਜ ਮਲੇਰਕੋਟਲੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਤੁਹਾਨੂੰ ਸੰਗਠਨ ਵੱਲੋਂ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਆ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਕਿਉਂਕਿ ਅਸੀਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਦੇਸ਼ ਦੀ ਸੇਵਾ ਕਰ ਚੁੱਕੇ ਹਾਂ। 32-33 ਸਾਲ ਅਸੀਂ ਸੇਵਾ ਕੀਤੀ ਹੈ ਦੇਸ਼ ਦੀ ਤੇ ਹੁਣ ਸਾਨੂੰ ਮੌਕਾ ਮਿਲਿਆ ਕਿ ਲੋਕਾਂ ਦੀ ਸੇਵਾ ਕਰਨਾ ਤੇ ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ। ਸਾਡੇ ਪ੍ਰਧਾਨ ਜੀ ਸਾਨੂੰ ਮਿਲੇ ਨੇ, ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਅਹੁਦਾ ਮਿਲਿਆ ਤੇ ਅਸੀਂ ਘਰ ਘਰ ਪਿੰਡਾਂ ਦੇ ਵਿੱਚ ਜਾ ਕੇ ਲਾਮਬੰਦ ਕਰਾਂਗੇ, ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦੇਵਾਂਗੇ।
ਜਿਵੇਂ ਕਿ ਅਕਸਰ ਦੇਖਿਆ ਜਾਂਦਾ ਹੈਗਾ, ਜਿਹੜੇ ਲੋੜਵੰਦ ਲੋਕ ਨੇ ਉਹ ਸੰਗਠਨਾਂ ਨੂੰ, NGO ਨੂੰ ਉਡੀਕਦੇ ਰਹਿੰਦੇ ਨੇ ਵੀ ਸਾਨੂੰ ਕਿਸੇ ਨਾ ਕਿਸੇ ਪਾਸੇ ਸਹਾਇਤਾ ਮਿਲੂ। ਆਪਣੇ ਜ਼ਿਲ੍ਹੇ ਦੇ ਵਿੱਚ ਮਲੇਰਕੋਟਲੇ 'ਚ ਵੀ ਬਹੁਤ ਨਵਾਂ ਜ਼ਿਲ੍ਹਾ ਬਣਿਆ, ਥੋੜ੍ਹਾ ਚਿਰ ਹੋਇਆ, ਬਹੁਤ ਲੋਕ ਨੇ। ਕੀ ਜਿਹੜਾ ਤੁਹਾਡੇ ਸੰਗਠਨ ਦਾ ਉਹਨਾਂ ਲੋਕਾਂ ਨੂੰ ਸਹਾਰਾ ਮਿਲੂਗਾ?
ਦੇਖੋ ਜੀ, ਜਿੱਥੇ ਤੱਕ ਸਾਡੀ ਸੋਚਣੀ ਹੈ ਵੀ ਅਸੀਂ ਤਾਂ ਪਹਿਲਾਂ ਵੀ ਮਦਦ ਕਰਦੇ ਰਹੇ ਹਾਂ ਤੇ ਹੁਣ ਵੀ ਹੱਦ ਤੋਂ ਵੱਧ ਅਸੀਂ ਮਦਦ ਕਰਦੇ ਹਾਂ, ਕਰਦੇ ਵੀ ਰਹੇ ਹਾਂ ਤਾਂ ਕਰਦੇ ਰਹਾਂਗੇ।
ਮਾਣ ਬਖਸ਼ਿਆ ਤੁਹਾਨੂੰ ਜ਼ਿੰਮੇਵਾਰੀ ਦੇ ਕੇ, ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਮੈਂ ਕਿਹਾ ਜੀ ਦੇਖੋ, ਤਨ ਮਨ ਨਾਲ ਅਸੀਂ ਸੇਵਾ ਕਰਾਂਗੇ। ਜਿੱਥੇ ਤੱਕ ਅਸੀਂ ਜ਼ੋਰ ਲਾਵਾਂਗੇ ਵੀ ਅਸੀਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੀਏ। ਗਰੀਬ ਜਨਤਾ ਬਹੁਤ ਦੁਖੀ ਹੁੰਦੀ ਆ ਤੇ ਉਹਨਾਂ ਦੇ ਅਸੀਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰਕੇ ਉੱਪਰ ਉੱਠਣ ਦੀ ਕਰਾਂਗੇ।
ਮੇਰਾ ਨਾਮ ਜੈਦੇਵ ਲਖਵਿੰਦਰ ਖਨੌੜਾ ਜੀ, ਸ਼੍ਰੀ ਦੁਰਗਾ ਸਪਤਾਸ਼ਤੀ ਚੰਡੀ ਮੰਦਰ ਫਾਊਂਡੇਸ਼ਨ ਦਾ ਡਾਇਰੈਕਟਰ ਵੀ ਹਾਂ ਜੀ, ਮੈਂ ਪ੍ਰਧਾਨ ਵੀ ਹਾਂ। ਤੇ ਅੱਜ ਅਸੀਂ ਦੇਸਰਾਜ ਜੀ ਨੂੰ ਜ਼ਿਲ੍ਹਾ ਅਮਰਗੜ੍ਹ ਦਾ ਬਲਾਕ ਪ੍ਰਧਾਨ ਲਗਾਇਆ ਜੀ ਤੇ ਰਾਮ ਲਾਲ ਜੀ ਨੂੰ ਜ਼ਿਲ੍ਹਾ ਮਲੇਰਕੋਟਲੇ ਦਾ ਪ੍ਰਧਾਨ ਲਗਾਇਆ ਜੀ ਤੇ ਜਗਤਾਰ ਸਿੰਘ ਨੂੰ ਜ਼ਿਲ੍ਹਾ ਅਮਰਗੜ੍ਹ ਦਾ ਅਹਿਮਦਗੜ੍ਹ ਮੰਡੀ ਦਾ ਬਲਾਕ ਪ੍ਰਧਾਨ ਲਗਾਇਆ ਜੀ।
ਬਲਾਕ
ਤੇ ਸਾਨੂੰ ਉਮੀਦ ਹੈ ਵੀ ਇਹ ਜਿਹੜਾ ਵੀ ਅਸੀਂ ਚੰਗੇ ਕੰਮ ਕਰ ਰਹੇ ਹਾਂ ਫਾਊਂਡੇਸ਼ਨ ਵੱਲੋਂ, ਪੇੜ ਲਗਾ ਰਹੇ ਹਾਂ, ਧਰਮ ਦੀ ਰੱਖਿਆ ਕਰ ਰਹੇ ਹਾਂ, ਗਊ ਰੱਖਿਆ ਕਰ ਰਹੇ ਹਾਂ, ਵੀ ਉਹਨਾਂ 'ਚ ਸਾਡਾ ਸਹਿਯੋਗ ਕਰਨਗੇ, ਵੱਧ ਚੜ੍ਹ ਕੇ ਇਹ ਲੋਕਾਂ ਦਾ ਸਹਿਯੋਗ ਕਰਨਗੇ, ਲੋਕ ਭਲਾਈ ਦੇ ਕੰਮ ਕਰਨਗੇ। ਸਾਨੂੰ ਇਹਨਾਂ ਤੋਂ ਇਹੀ ਆਸ਼ਾ ਹੈ ਜੀ।
ਜਿਹੜੇ ਫਾਊਂਡੇਸ਼ਨ ਦੇ ਹੁਣ ਤੱਕ ਇਹਨਾਂ ਤੋਂ ਬਿਨਾਂ ਕਿੰਨੇ ਮੈਂਬਰ ਜੋੜੇ ਗਏ ਨੇ ਫਾਊਂਡੇਸ਼ਨ ਦੇ?
ਇਹ ਜਿਹੜੀ ਸਾਡੀ ਇੱਕ company the Shri Jaidev Tree and Plants Limited company ਜੀ, ਉਹ 2014 ਤੋਂ ਚੱਲਦੀ ਆ ਰਹੀ ਹੈ। ਉਹਦੇ ਵਿੱਚ ਅਸੀਂ ਅਧਿਆਤਮਿਕ ਕੰਮ ਕਰਦੇ ਹਾਂ, ਜਿਵੇਂ ਪੇੜ ਲਗਾਉਣ ਦਾ ਕੰਮ ਕਰਦੇ ਹਾਂ ਤੇ ਨਾਲ ਨਾਲ ਸਾਡਾ ਇੱਕ ਮੰਦਿਰ ਹੈ ਸ਼੍ਰੀ ਦੁਰਗਾ ਸਪਤਾਸ਼ਤੀ ਚੰਡੀ ਮੰਦਿਰ ਫਾਊਂਡੇਸ਼ਨ। ਫਾਊਂਡੇਸ਼ਨ ਅਸੀਂ ਪਿੱਛੇ ਡੇਢ ਕੁ ਮਹੀਨੇ 2 ਮਹੀਨੇ ਤੋਂ ਬਣਾਈ ਹੈ। ਪਹਿਲਾਂ ਅਸੀਂ Jaidev Tree and Plants Limited company ਦੇ ਵਿੱਚ ਹੀ ਕੰਮ ਕਰਦੇ ਆ ਰਹੇ ਹਾਂ। ਸਾਡੇ ਨਾਲ ਤਕਰੀਬਨ ਕਾਫੀ ਲੋਕ ਜੁੜੇ ਹੋਏ ਨੇ ਤੇ ਫਾਊਂਡੇਸ਼ਨ ਦੇ ਵਿੱਚ ਇਹ ਸਟਾਰਟਿੰਗ ਅਸੀਂ ਇਹਨਾਂ ਤੋਂ ਕੀਤੀ ਹੈ।
ਇਹ ਜਿਹੜੀ ਫਾਊਂਡੇਸ਼ਨ ਆਪਣੀ ਬਣਾਈ ਗਈ ਆ, ਇਹ ਪੰਜਾਬ ਦੇ ਵਿੱਚ ਵੀ ਹੈ ਕਿ ਇੰਡੀਆ ਲੈਵਲ ਤੇ ਬਣੀ ਹੋਈ ਹੈ?
ਹਾਂਜੀ, ਇਹ ਇੰਡੀਆ ਲੈਵਲ ਤੇ ਹੈ ਜੀ ਤੇ ਇੰਡੀਆ ਦੀ ਇਹ 11ਵੀਂ ਫਾਊਂਡੇਸ਼ਨ ਹੈ ਜੀ। ਇਹ ਸੈਕਸ਼ਨ 8 ਕੰਪਨੀ ਹੈ, ਜਿਹਦੇ ਵਿੱਚ ਰਿਬੇਟ ਹੈ ਜਾਂ ਡਾਇਰੈਕਸ਼ਨਾਂ ਨੇ ਜਾਂ ਅਸੀਂ ਗਰੀਬ ਲੋਕਾਂ ਨੂੰ ਸਹਾਇਤਾ ਕਰਾਉਂਦੇ ਹਾਂ। ਸਹਾਇਤਾ ਸਾਰੇ ਸਮਾਜਿਕ ਜਿੰਨੇ ਡਿਪਾਰਟਮੈਂਟ ਨੇ ਸਾਰਿਆਂ ਵੱਲੋਂ ਕਰਾਈ ਜਾਂਦੀ ਹੈ।
ਕੀ ਮੈਸੇਜ ਦਿਓਗੇ ਅੰਤ ਦੇ ਵਿੱਚ ਫਾਊਂਡੇਸ਼ਨ ਦੇ?
ਅਸੀਂ ਮੈਸੇਜ ਦੇਵਾਂਗੇ ਜੀ, ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤੇ ਜੋ ਵੀ ਕਿਸੇ ਨਾਲ ਗਊ ਗਰੀਬ ਨਾਲ ਧੱਕਾ ਹੁੰਦਾ ਜੀ, ਅਸੀਂ ਉਹਨਾਂ ਨਾਲ ਜ਼ਰੂਰ ਸਹਿਯੋਗ ਕਰਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਵੀ ਸਾਡੇ ਨਾਲ ਲੋਕ ਜੁੜੇ ਹੋਏ ਨੇ, ਜਿਵੇਂ ਅਸੀਂ ਕੋਈ ਹੌਸਪੀਟਲ ਬਣਾਉਣ ਦੀ, ਆਉਣ ਵਾਲੇ ਟਾਈਮ 'ਚ ਹੌਸਪੀਟਲ ਦੀ ਬਹੁਤ ਜ਼ਿਆਦਾ ਦਿੱਕਤਾਂ ਨੇ ਜਿਹੜੀਆਂ ਆ ਰਹੀਆਂ ਨੇ, ਅਸੀਂ ਹੌਸਪੀਟਲ ਕੰਨੀ ਨੂੰ ਸਾਡਾ ਧਿਆਨ ਆ ਵੀ ਅਸੀਂ ਆਉਣ ਵਾਲੇ ਟਾਈਮ 'ਚ ਹੌਸਪੀਟਲ ਬਣਾਈਏ ਜੋ ਸਾਡੀ ਗਰੀਬ ਲੋਕਾਂ ਨੂੰ ਸਹਾਇਤਾ ਮਿਲ ਸਕੇ।